ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਪਲਾਟ ਦੀ ਵੀਡੀਓ ਲੈ ਕੇ ਆਏ ਹਾਂ ਜੀ, ਇਸ ਪਲਾਟ ਦੀ ਜਗ੍ਹਾ 50 ਗਜ ਹੈ। ਇਹ ਨੀਹਾਂ ਸਾਰੀਆਂ ਭਰੀਆਂ ਹੋਈਆਂ। ਇਸ ਦੀ ਡਿਮਾਂਡ ਮਾਲਕਾਂ ਨੇ 5 ਲੱਖ ਰੁਪਏ ਰੱਖੀ ਹੈ ਜੀ। ਇਸ ਦਾ ਐਡਰੈਸ ਹੈ ਜੀ ਹੈਦਰ ਇਨਕਲੇਵ, ਲੁਧਿਆਣਾ। ਲੁਧਿਆਣੇ ਵਿੱਚ ਕਲੋਨੀ ਹੈ ਜੀ ਹੈਦਰ ਇਨਕਲੇਵ, ਉੱਥੇ ਇਹ ਪਲਾਟ ਹੈ ਜੀ। ਮਾਲਕਾਂ ਨੂੰ ਲੋੜ ਹੋਣ ਕਰਕੇ ਪਲਾਟ ਸਸਤਾ ਦੇ ਰਹੇ ਨੇ। ਨੀਹਾਂ ਟੋਟਲੀ ਭਰੀਆਂ ਹੋਈਆਂ ਨੇ, ਆਸੇ-ਪਾਸੇ ਦੀਆਂ ਵੀ, ਅੰਦਰੋਂ ਵੀ ਨਕਸ਼ੇ ਮੁਤਾਬਿਕ ਵੀ ਕਿੱਥੇ ਕਮਰਾ ਬਣਨਾ, ਕਿੱਥੋਂ ਡਿਉਢੀ ਜਾਣੀ ਹੈ। ਅੰਦਰੋਂ ਵੀ ਸਾਰੀ ਨੀਹਾਂ ਭਰੀਆਂ ਹੋਈਆਂ ਨੇ ਪ੍ਰੋਪਰ, ਸਾਰੀਆਂ ਮਜ਼ਬੂਤ ਨੀਹਾਂ ਭਰੀਆਂ ਹੋਈਆਂ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਵੀਡੀਓ 'ਚ। ਬਾਕੀ ਮੈਂ ਤੁਹਾਨੂੰ ਪਲਾਟ ਦੀ ਪ੍ਰੋਪਰ ਲੋਕੇਸ਼ਨ, ਕਲੋਨੀ ਦੀ ਪ੍ਰੋਪਰ ਵੀਡੀਓ ਦਿਖਾ ਦਿੰਦਾ ਵਾਂ, ਤੁਹਾਨੂੰ ਪਤਾ ਲੱਗ ਜੂਗਾ। ਆਹ ਜੀ ਹੈਦਰ ਕਲੋਨੀ ਹੈ, ਆਹ ਜੀ ਮੇਨ ਐਂਟਰੀ ਹੈ ਉਹਦੀ। ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ ਵੀ ਕਿੱਥੇ ਕਰਕੇ ਪਲਾਟ ਹੈਗਾ। ਤੁਸੀਂ ਆਪ ਵੀ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਗੱਲ ਕਰਨੀ ਹੋਵੇ ਤਾਂ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ 'ਤੇ ਗੱਲ ਕਰਕੇ ਪਲਾਟ ਖਰੀਦ ਵੀ ਸਕਦੇ ਹੋ। ਆਹ ਜੀ ਹੈਦਰ ਕਲੋਨੀ ਦੀ ਮੇਨ ਗਲੀ ਜਾ ਰਹੀ ਹੈ ਜੀ। ਅਤੇ ਆਪਾਂ ਜੀ ਪਹਿਲਾ ਚੁਰਸਤਾ ਛੱਡ ਦੇਣਾ। ਪਹਿਲਾ ਚੁਰਸਤਾ ਛੱਡਣ ਤੋਂ ਬਾਅਦ ਆਪਾਂ ਜਿਹੜਾ ਦੂਜਾ ਚੁਰਸਤਾ ਆਊਗਾ, ਉੱਥੋਂ ਦੀ ਆਪਾਂ ਖੱਬੇ ਮੁੜਾਂਗੇ। ਖੱਬੇ ਪਾਸੇ ਮੁੜ ਕੇ ਤੀਜੀ ਗਲੀ ਸੱਜੇ ਪਾਸੇ ਮੁੜਦੀ ਹੈ, ਉੱਥੇ ਪਲਾਟ ਹੈ ਜੀ ਇਹ। ਆਹ ਜੀ ਖੱਬੇ ਮੁੜ ਗਏ ਨਾ ਆਪਾਂ ਦੂਜੇ ਚੁਰਸਤੇ ਤੋਂ, ਆਹ ਪਹਿਲੀ ਗਲੀ ਸੱਜੇ ਪਾਸੇ ਛੱਡ ਦਿਓ, ਆਹ ਦੂਜੀ ਗਲੀ ਵੀ ਛੱਡ ਦਿਓ ਜੀ, ਤੇ ਜਿਹੜੀ ਤੀਜੀ ਗਲੀ ਸੱਜੇ ਪਾਸੇ ਮੁੜਦੀ ਹੈ, ਇਸ ਗਲੀ 'ਤੇ ਮੇਨ 'ਤੇ ਹੀ ਪਲਾਟ ਹੈ ਜੀ ਇਹ। ਬਾਕੀ ਤੁਸੀਂ ਹੁਣ ਪਲਾਟ ਦੇਖ ਹੀ ਲਓਗੇ। ਆਹ ਜੀ ਲੋਕੇਸ਼ਨ ਹੈ ਪ੍ਰੋਪਰ ਪਲਾਟ ਦੀ, ਤੁਹਾਨੂੰ ਸਮਝ ਆ ਗਈ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।